ਹਾਂਜੀ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਆ ਇੱਕ ਜਿਹੜੀ ਆ ਸਪੈਸ਼ਲ ਜਿਹੜੀ ਆ ਟੀਮ ਜਿਹੜੀ ਗਠਿਤ ਕੀਤੀ ਗਈ ਆ। ਜੋ ਤੁਹਾਨੂੰ ਪਤਾ ਅੱਜ ਕੱਲ ਦੇ ਮੌਸਮ ਦੇ ਵਿੱਚ ਜਿਹੜਾ ਵਾ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ ਤੇ ਇਹਦੇ ਨਾਲ ਜਿਹੜੇ ਆ ਬੜੇ ਜਿਹੜੇ ਖਤਰਨਾਕ ਜਿਹੜੇ ਹਾਦਸੇ ਹੋ ਰਹੇ, ਐਕਸੀਡੈਂਟ ਹੋ ਰਹੇ ਆ, ਜਿਨ੍ਹਾਂ 'ਚ ਜਿਹੜੀਆਂ ਬਹੁਤ ਅ, ਲੋਕੀ ਅ, ਮਰ ਰਹੇ ਤੇ ਜ਼ਖਮੀ ਹੋ ਰਹੇ ਆ। ਉਹਦੇ ਮੱਦੇਨਜ਼ਰ ਰੱਖਦਿਆਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਡੀ ਟੀਮ ਨੇ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਸਾਰੇ ਜ਼ਿਲ੍ਹੇ ਦਾ ਮੁਆਇਨਾ ਕਰਕੇ ਇਹਦੇ ਵਿੱਚ ਤੇਈ ਹੌਟ ਸਪੌਟ ਕੱਢੇ ਆ, ਜਿੱਥੇ ਮਤਲਬ ਜ਼ਿਆਦਾ ਤੇਈ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਏ ਹੋਏ ਆ ਤੇ ਉੱਥੇ ਸੰਭਾਵਨਾ ਵੀ ਜ਼ਿਆਦਾ ਵਾ ਐਕਸੀਡੈਂਟ ਹੋਣ ਦੀ। ਉਹਨਾਂ ਜਗ੍ਹਾ ਦੇ ਉੱਤੇ ਜਿਹੜੀ ਅਸੀਂ ਪਹਿਲੋਂ ਜਿਹੜਾ ਸਾਰਾ ਇਹ ਨੋਮੀਨੇਟ ਕੀਤੇ ਆ ਤੇਈ ਪੁਆਇੰਟ ਅਤੇ ਇਹਨਾਂ ਦੇ ਹਰੇਕ ਪੁਆਇੰਟ ਦੇ ਉੱਤੇ ਟੀਮ ਨੇ ਜਾ ਕੇ ਅਸੀਂ ਉੱਥੇ ਬੈਰੀਕੇਡ ਰਖਾਏ ਆ। ਉਹਦੇ ਉੱਤੇ ਜਿਹੜੇ ਆ ਅਹ, ਜਿਹੜੀ ਰਿਫਲੈਕਟਰ ਜਿਹੜੇ ਆ ਉਹ ਜਿਹੜੇ ਲਿਸ਼ਕਣੇ ਜਿਹੜੇ ਲਾਏ ਗਏ ਆ, ਜੋ ਕਿ ਲਾਈਟ ਪੈਣ ਦੇ ਉੱਤੇ ਲਿਸ਼ਕਣ ਅਤੇ ਹਾਦਸਾ ਨਾ ਵਾਪਰੇ। ਇਸੇ ਤਰ੍ਹਾਂ ਹੀ ਅਹ, ਅੱਜ ਜਿਹੜਾ ਵਾ ਅਸੀਂ ਹਰਦੋਸ਼ਨੀ ਇੱਥੇ ਬਾਈਪਾਸ ਚੌਂਕ ਦੇ ਵਿੱਚ ਵੀ ਖੜੇ ਹਾਂ ਹੁਣ ਤੇ ਇੱਥੇ ਜਿਹੜੇ ਆ ਅਸੀਂ ਟਰੈਕਟਰ, ਟਰਾਲੀਆਂ, ਟੈਂਪੂ ਭਾਰ ਢੋਣ ਵਾਲੇ ਤੇ ਹੋਰਾਂ ਨੂੰ ਜਿਹੜੀਆਂ ਇਹ ਜਿਹੜੀ ਰਿਫਲੈਕਟਰ ਟੇਪ ਲਾਈ ਆ, ਤਾਂ ਜੋ ਕਿ ਇੱਕ ਘਟਨਾ ਕੋਈ ਐਕਸੀਡੈਂਟ ਨਾ ਵਾਪਰੇ। ਜਦੋਂ ਵੀ ਕੋਈ ਲਾਈਟ ਉੱਤੇ ਪਵੇ ਤਾਂ ਉਹ ਲਿਸ਼ਕੇ ਪਤਾ ਲੱਗੇ ਵੀ ਕੋਈ ਚੀਜ਼ ਹੈਗੀ ਆ ਧੁੰਦ ਦੇ ਵਿੱਚ ਵੀ। ਇਸੇ ਤਰ੍ਹਾਂ ਹੀ ਜਿਹੜੇ ਆ ਬੈਰੀਗੇਡਸ ਨੇ ਆ ਤੁਸੀਂ ਦੇਖ ਰਹੇ ਜੇ, ਇਹਨਾਂ ਦੇ ਉੱਤੇ ਵੀ ਅਸੀਂ ਜਿਹੜੀਆਂ ਇਹ ਟੇਪ ਲਾਈ ਆ ਤੇ ਕੋਈ ਵੀ ਜਿਹੜਾ ਵਹੀਕਲ ਆਉਂਦਾ, ਜਦੋਂ ਉਹਦੀ ਲਾਈਟ ਇੱਥੇ ਪੈ ਗਈ, ਪਤਾ ਲੱਗ ਜਾਏਗਾ ਵੀ ਇੱਥੇ ਚੌਂਕ ਆ ਤੇ ਬੈਰੀਗੇਡਸ ਹੈਗੇ ਨੇ। ਇਸ ਕਰਕੇ ਅਸੀਂ ਜਿਹੜੇ ਆ ਮਤਲਬ ਲੋਕਾਂ ਦੀ ਜਿਹੜੀ ਆ ਜਾਨ ਮਾਲ ਦੀ ਹਿਫਾਜ਼ਤ ਦੇ ਜਿਹੜੇ ਪੰਜਾਬ ਪੁਲਿਸ ਆ ਵਚਨਬੱਧ ਆ ਤੇ ਅਸੀਂ ਪੂਰੀ ਮਿਹਨਤ ਤੇ ਲਗਨ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਇਹ ਕੰਮ ਕੀਤਾ ਹੈ।
ਸਰ, ਚਾਈਨਾ ਡੋਰ ਦੀ ਜਿਹੜੀ ਵਰਤੋਂ ਕਰਨ ਵਾਲਿਆਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ, ਜਿਹੜੇ ਚਾਈਨਾ ਡੋਰ ਵਾਲੇ ਜਿਹੜੇ ਅਹ, ਵਰਤੋਂ ਕਰਨ ਵਾਲੇ ਆ, ਉਹਨਾਂ ਨੂੰ ਅਸੀਂ ਸਖਤ ਤਾੜਨਾ ਕਰਦੇ ਆ। ਮਾਨਯੋਗ ਡੀਸੀ ਸਾਹਿਬ ਦੁਆਰਾ ਜਿਹੜੀ ਆ ਇਹਦੇ ਸਬੰਧ ਦੇ ਵਿੱਚ ਅਹ, ਹੁਕਮ ਵੀ ਦਿੱਤਾ ਗਿਆ ਵਾ ਵੀ ਜੇ ਕਿਸੇ ਕੋਲ ਚਾਈਨਾ ਡੋਰ ਮਿਲਦੀ ਆ ਜਾਂ ਕੋਈ ਉਡਾਉਂਦਾ ਵੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਜਿਹੜੀ ਤੁਰੰਤ ਐਫ ਆਈ ਆਰ ਦਰਜ ਕੀਤੀ ਜਾਵੇਗੀ। ਇਹ ਇੱਕ ਬੜੀ ਅਹ, ਘਾਤਕ ਜਿਹੜੀ ਡੋਰ ਆ, ਜਿਹੜੀ ਜਿਹੜੀ ਵੀ ਕਿਸੇ ਦੇ ਰਾਹਗੀਰ ਜਾਂਦੇ ਦੇ ਗਲ ਦੇ ਵਿੱਚ ਪੈ ਜਾਵੇ, ਕਿਤੇ ਪੈ ਜਾਵੇ, ਉਹਨੂੰ ਕੱਟ ਕੇ ਰੱਖ ਦਿੰਦੀ ਆ। ਇਹ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਵੀ ਕਰਦੇ ਆ ਵੀ ਇਹ ਜਿਹੜੀ ਆ ਬਿਲਕੁਲ ਜਿਹੜੀ ਚਾਈਨਾ ਡੋਰ ਨਾਲ ਆਪਣੇ ਬੱਚਿਆਂ ਨੂੰ ਆਖੋ ਗੁੱਡੀਆਂ ਨਾ ਉਡਾਉਣ। ਜੇ ਉਹਨਾਂ ਨੂੰ ਕੋਈ ਸ਼ੌਂਕ ਹੈਗਾ ਗੁੱਡੀ ਉਡਾਉਣ ਦਾ ਤੇ ਜਿਹੜੀ ਦੇਸੀ ਡੋਰ ਆ ਉਹਦੇ ਨਾਲ ਉਡਾਈ ਜਾਵੇ।